ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ, ਸਿਰਫ ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ। ਵੱਖਰਾ ਸਟਾਈਲ ਜੰਡਿਆਲਾ ਗੁਰੂ, ਆ ਜਾਓ, ਦਸ ਰੁਪਏ ਦਾ ਸੂਟ ਸੂਟ
ਵੀਹ ਰੁਪਏ ਦਾ ਸੂਟ, ਵੀਹ ਰੁਪਏ ਦਾ ਸੂਟ, ਕਢਾਈ ਕੱਢਿਆ ਸੂਟ ਵੀਹ ਰੁਪਏ ਦਾ, ਕਢਾਈ ਕੱਢਿਆ ਸੂਟ ਵੀਹ ਰੁਪਏ ਦਾ ਵੱਖਰੇ ਸਟਾਈਲ ਤੇ।
ਪੰਜਾਹ ਰੁਪਏ ਦਾ ਸੂਟ, ਪੰਜਾਹ ਰੁਪਏ ਦਾ ਸੂਟ, ਪੰਜਾਹ ਰੁਪਏ ਦਾ ਸੂਟ, ਜਿਹੜਾ ਬਾਜ਼ਾਰ 'ਚ ਮਿਲਦਾ ਸਾਢੇ ਸੱਤ ਸੌ ਰੁਪਏ ਦਾ, ਲੈ ਜਾਓ ਸਿਰਫ ਪੰਜਾਹ ਰੁਪਏ 'ਚ ਸੂਟ।
ਚੱਕੋ ਸੌ ਰੁਪਏ ਦਾ ਸੂਟ, ਕਢਾਈ ਕੱਢਿਆ ਮੋਰ, ਬਾਜੂ ਪਹੁੰਚੇ ਬਣੇ ਵੇ, ਸੌ ਰੁਪਏ ਦਾ ਸੂਟ ਦੇਣਾ, ਕੱਢੇ ਕਢਾਈ ਦੁਪੱਟੇ ਦੇ ਨਾਲ, ਹੈਂਡ ਵਰਕ ਨਾਲ ਸੌ ਰੁਪਏ ਦਾ ਸੂਟ।
ਸਰਦਾਰ ਜੀ, ਗੱਲ ਤਾਂ ਪੂਰੀ ਦੱਸ ਦਿਓ, ਰੌਲਾ ਹੈਗਾ ਕੀ ਆ? ਇਹ ਸੂਟ ਬਾਜ਼ਾਰ 'ਚ ਸਤਾਰਾਂ ਅਠਾਰਾਂ ਸੌ ਦਾ ਮਿਲਦਾ, ਤੁਸੀਂ ਕਹਿੰਦੇ ਸੌ ਰੁਪਏ 'ਚ ਸੂਟ ਲੈ ਜਾਓ।
ਦੱਸ ਦਿੰਨੇ ਭਾਜੀ ਰੌਲਾ ਕੀ ਆ। ਜਿਹੜਾ ਅਸੀਂ ਸੌ ਰੁਪਏ ਦਾ ਸੂਟ ਦੇ ਰਹੇ ਆ, ਇਹ ਵੱਖਰਾ ਸਟਾਈਲ ਜੰਡਿਆਲਾ ਗੁਰੂ ਨਵਾਂ ਸ਼ੋਰੂਮ ਖੁੱਲ ਗਿਆ, ਉਹਦੀ ਖੁਸ਼ੀ ਦੇ ਵਿੱਚ ਇੱਕ ਸਪੈਸ਼ਲ ਆਫਰ ਲੈ ਕੇ ਆਏ ਆ। ਸੌ ਰੁਪਏ ਦਾ ਸੂਟ ਦੇਣਾ ਤੁਹਾਨੂੰ ਕਢਾਈ ਵਾਲਾ। ਆਹ ਸੂਟ ਜਿਹੜਾ ਪ੍ਰਿੰਟਡ ਹੈ ਦਸ ਰੁਪਏ ਦਾ ਦੇਣਾ, ਪਰ ਮਿਲਣਾ ਕਿਵੇਂ ਹੈ ਧਿਆਨ ਨਾਲ ਸੁਣ ਲਓ। ਅਗਰ ਤੁਸੀਂ ਕੱਪੜੇ ਦੀ ਦੁਕਾਨ ਤੇ ਦੋ ਹਜ਼ਾਰ ਰੁਪਏ ਦੀ ਖਰੀਦਦਾਰੀ ਕਰਦੇ ਹੋ ਤੇ ਆਹ ਸੂਟ ਤੁਹਾਨੂੰ ਮਿਲਣਾ ਦਸ ਰੁਪਏ ਦਾ। ਅਗਰ ਤੁਸੀਂ ਪੰਜ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਆਹ ਸੂਟ ਇੱਕ ਮਿਲਣਾ ਤੁਹਾਨੂੰ ਵੀਹ ਰੁਪਏ ਦਾ। ਤੇ ਅਗਰ ਤੁਸੀਂ ਦਸ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ, ਆਹ ਮੋਰਾਂ ਵਾਲਾ ਸੂਟ ਤੁਹਾਨੂੰ ਮਿਲਣਾ ਪੰਜਾਹ ਰੁਪਏ ਦਾ। ਅਗਰ ਤੁਸੀਂ ਵੀਹ ਹਜ਼ਾਰ ਦਾ ਕੱਪੜਾ ਖਰੀਦਦੇ ਹੋ ਤੇ ਆਹ ਕਢਾਈ ਕੱਢਿਆ ਇੱਕ ਸੂਟ ਤੁਹਾਨੂੰ ਮਿਲਣਾ ਸੌ ਰੁਪਏ ਦਾ। ਨਵਾਂ ਸ਼ੋਰੂਮ ਖੁੱਲਿਆ, ਉਹਦੀ ਖੁਸ਼ੀ ਦੇ ਵਿੱਚ ਵੱਖਰਾ ਸਟਾਈਲ ਦੇ ਰਿਹਾ, ਫਾਇਦੇ ਵੱਡੇ।
ਦੇਖੋ, ਮਿਲਣਾ ਇੱਕ ਇੱਕ ਹਜ਼ਾਰ, ਦੋ ਹਜ਼ਾਰ ਦੀ ਸ਼ਾਪਿੰਗ ਤੇ ਦਸ ਰੁਪਏ ਦਾ ਸੂਟ। ਤੁਸੀਂ ਪੰਜ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ, ਆਹ ਲੈ ਜਾਓ ਵੀਹ ਰੁਪਏ ਦਾ ਸੂਟ। ਜੇ ਤੁਸੀਂ ਕਰਦੇ ਹੋ ਦਸ ਹਜ਼ਾਰ ਦੀ ਸ਼ਾਪਿੰਗ, ਇੱਕ ਸੂਟ ਦਵਾਂਗੇ ਪੰਜਾਹ ਰੁਪਏ ਦਾ। ਜੇ ਤੁਸੀਂ ਕਰਦੇ ਹੋ ਵੀਹ ਹਜ਼ਾਰ ਦੀ ਸ਼ਾਪਿੰਗ, ਲੈ ਜਾਓ ਸਿਰਫ ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ। ਬਾਈ ਜੀ, ਹੋਰ ਵੈਰਾਈਟੀਆਂ ਦਿਖਾਓ, ਰੇਟ ਦੱਸੋ।
ਮੈਂ ਕਹਿਣਾ ਭਾਜੀ ਚੱਕੋ ਆਹ ਸੂਟ ਜਿਹੜਾ ਬਿਆਨ ਜੇ ਪੰਜ ਪੰਜ ਸੌ ਦਾ ਤਾਂ ਦੇ ਦਾਂਗੇ ਸਾਢੇ ਤਿੰਨ ਸੌ ਰੁਪਏ ਦਾ। ਆਹ ਚੱਕੋ ਹੈਵੀ ਹੈਵੀ ਸੂਟ ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਵਾਲੇ ਪੰਜ ਪੰਜ ਸੌ ਰੁਪਏ ਦੇ ਵਿੱਚ ਦੇ ਦਿੰਦੇ ਆ, ਸਾਢੇ ਛੇ ਛੇ ਸੌ ਰੁਪਏ ਦੇ ਵਿੱਚ। ਹੁਣ ਆਹ ਗਲਾਸ ਦਾ ਕੱਪੜਾ ਭਾਜੀ ਬਾਜ਼ਾਰਾਂ 'ਚ ਤਿੰਨ ਹਜ਼ਾਰ ਚਾਰ ਹਜ਼ਾਰ ਮੂੰਹ ਮੰਗੇ ਰੇਟ ਲੈਂਦੇ ਆ, ਅਸੀਂ ਦੇਣਾ ਸਾਢੇ ਸੱਤ ਸੌ ਰੁਪਏ ਦਾ। ਸਾਢੇ ਸੱਤ ਸੌ ਰੁਪਏ ਦਾ ਗਲਾਸ ਸੂਟ ਦੇ ਦੇਣਾ ਭਾਜੀ ਸਾਢੇ ਸੱਤ ਸੌ ਰੁਪਏ ਦਾ।
ਸੋ ਆਹ ਤੁਸੀਂ ਚੈੱਕ ਕਰ ਲਓ ਟੌਪ ਦੀਆਂ ਚੀਜ਼ਾਂ, ਟੌਪ ਦੇ ਡਿਜ਼ਾਈਨ। ਚੈਲੰਜ ਚੈਲੰਜ ਕਰਦੇ ਆ, ਜੰਡਿਆਲਾ ਗੁਰੂ ਪੂਰੇ ਮਾਝੇ ਦੇ ਵਿੱਚ ਛਾ ਗਿਆ ਆ, ਜਿੱਥੇ ਰੇਟ ਬਹੁਤ ਘੱਟ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਭਾਵੇਂ ਇੱਕ ਇੱਕ ਸੂਟ ਲੈ ਜਾਓ, ਭਾਵੇਂ ਦੋ ਦੋ ਲੈ ਜਾਓ। ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਜੇ ਤੁਸੀਂ ਦੇਣ ਲੈਣ ਵੀ ਕਰਨਾ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਨਾ, ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਵੀਹ ਹਜ਼ਾਰ ਦੇ ਦੇਣਾ, ਇੱਕ ਲੱਖ ਵਾਲਾ ਕੱਪੜਾ ਪੈਂਤੀ ਚਾਲੀ ਹਜ਼ਾਰ ਦੇ ਦੇਣਾ।
ਦੇਖੋ ਜੀ
ਡਿਜ਼ਾਈਨ ਡਿਜ਼ਾਈਨ ਚੈੱਕ ਕਰੋ, ਬੁਟੀਕਾਂ ਵਾਲੇ ਪੀਸ ਦੇ ਰਹੇ ਆ, ਰੰਗ ਟੌਪ ਟੌਪ ਦੇ ਦੇ ਰਹੇ ਆ। ਰੇਟ ਲਿਖਿਆ ਪੜ੍ਹ ਲਓ ਤੁਸੀਂ, ਦੋ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ, ਅਸੀਂ ਵੇਚਦੇ ਸੀ ਬਾਰਾਂ ਸੌ ਪਝੱਤਰ ਚ, ਪਰ ਅੱਠ ਸੌ ਪੰਜਾਹ ਚ ਲੈ ਜਾਓ ਹੁਣ ਅੱਠ ਸੌ ਪੰਜਾਹ ਰੁਪਏ 'ਚ ਵੀ ਸੂਟ।
ਦੇਖੋ ਜੀ ਵੱਖਰੇ ਸਟਾਈਲ ਤੇ ਵੱਖਰੇ ਡਿਜ਼ਾਈਨ, ਵੱਖਰੇ ਕਨਸੈਪਟ, ਨਵੀਆਂ ਚੀਜ਼ਾਂ ਲੈ ਕੇ ਆ ਗਏ ਆ। ਚੈਲੰਜ ਕਰਕੇ ਕਹਿੰਦੇ ਆ ਇਦਾਂ ਦੇ ਡਿਜ਼ਾਈਨ ਤੁਹਾਨੂੰ ਕਿਸੇ ਨੇ ਨਹੀਂ ਦੇਣੇ। ਦਾਜ ਵਰੀਆਂ ਸੂਟ, ਓਏ ਕਰਵਾ ਚੌਥ ਦਾ ਦਿਨ ਆ ਰਿਹਾ, ਚੱਕੋ ਪੰਦਰਾਂ ਪੰਦਰਾਂ ਦੋ ਦੋ ਹਜ਼ਾਰ ਵਾਲੇ ਇੱਕ ਇੱਕ ਹਜ਼ਾਰ ਦੇ ਸੂਟ ਜੀ।
ਓਏ ਇੱਕ ਇੱਕ ਹਜ਼ਾਰ ਚ, ਇੱਕ ਇੱਕ ਹਜ਼ਾਰ ਚ, ਇੱਕ ਇੱਕ ਹਜ਼ਾਰ ਚ ਕਰਤੇ ਸੂਟ, ਵੱਡੇ ਫੇਰੇ ਕਰਤੇ ਆ। ਪੰਜ ਪੰਜ ਰੁਪਏ, ਦਸ ਦਸ ਰੁਪਏ ਮਾਰਜਨ ਦੇ ਕੱਪੜਾ ਕਹਿੰਦੇ ਵੱਖਰਾ ਸਟਾਈਲ ਜੰਡਿਆਲਾ ਗੁਰੂ ਦੇਈ ਜਾਂਦਾ। ਆ ਚੀਜ਼ਾਂ ਚੈੱਕ ਕਰ ਲਓ। ਪੜ੍ਹੇ ਲਿਖੇ ਕੁੜੀਆਂ ਲਈ ਪੜ੍ਹੇ ਲਿਖੇ ਸੂਟ, ਮਿਡਲ ਏਜ ਲਈ, ਦਾਦੀਆਂ, ਨਾਨੀਆਂ, ਭੂਆ, ਮਾਸੀਆਂ, ਨਾਨੀਆਂ, ਚਾਚੀਆਂ, ਸਾਰਿਆਂ ਦੇ ਫਾਇਦੇ। ਰੇਟ ਪਤਾ ਕਿੰਨਾ? ਇੱਕ ਹਜ਼ਾਰ ਰੁਪਿਆ। ਇੱਕ ਇੱਕ ਹਜ਼ਾਰ ਦੇ ਵਿੱਚ ਇਦਾਂ ਦੇ ਬੁਟੀਕ ਪੀਸ ਵੀ ਤੁਹਾਨੂੰ ਦੇ ਦੇਣੇ ਆ।
ਦੇਖੋ, ਲਗਜ਼ਰੀ ਸੂਟ ਆ ਜ਼ਬਰਦਸਤ, ਮਸਲੀਨ ਕਾਟਨ ਦੇ, ਔਰਗੈਂਜਾ ਦੇ, ਸ਼ਿਮਰ ਦੇ, ਗਲਾਸ ਦੇ, ਡਿਜ਼ਾਈਨਰ ਟੌਪ ਦੀਆਂ ਆਈਟਮਾਂ, ਨਵੇਂ ਤੋਂ ਨਵੇਂ ਬੇਸ, ਨਵੀਂ ਤੋਂ ਨਵੀਂ ਡਿਜ਼ਾਈਨਿੰਗ, ਡਿਜ਼ਾਈਨਿੰਗ 'ਚ ਕੋਈ ਕਮੀ ਨਹੀਂ ਆ। ਹੁਣ ਜਦੋਂ ਦਾਜ ਵਰੀਆਂ ਦੇ ਸੂਟ ਖਰੀਦਣਾ ਤੇ ਇਹ ਕਿਸੇ ਨੇ ਪੰਜ ਹਜ਼ਾਰ ਤੋਂ ਘੱਟ ਨਹੀਂ ਦੇਣਾ। ਅਸੀਂ ਦੇਣੇ ਪੰਜ ਹਜ਼ਾਰ ਦੇ ਦੋ, ਪੰਜ ਹਜ਼ਾਰ ਦੇ ਦੋ ਦੇ ਦੇਣੇ ਆ।
ਸੋ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ, ਅਠਾਰਾਂ ਅਠਾਰਾਂ ਸੌ ਦੇ ਵਿੱਚ ਭਾਰੇ ਭਾਰੇ ਸੂਟ ਦੇਣੇ ਆ। ਛੇਤੀ ਆ ਜਾਓ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਜਿਹਨੇ ਆਪਣੇ ਪਾਉਣ ਲਈ ਲੈਣਾ, ਜਿਹਨੇ ਦੇਣ ਲੈਣ ਕਰਨਾ। ਆਹ ਦੇਖੋ ਬੁਲਬੁਲ ਦੇ ਬੱਚੇ, ਸ਼ਹਿਰਾਂ ਵਾਲੇ ਸੂਟ ਵੀ, ਪਿੰਡਾਂ ਵਾਲੇ ਸੂਟ ਵੀ, ਐਨ ਆਰ ਆਈ ਵਾਲੇ ਸੂਟ ਵੀ, ਸਾਰਾ ਹੀ ਪਟਾਰਾ ਖੋਲਤਾ। ਵੱਖਰਾ ਸਟਾਈਲ, ਵੱਖਰਾ ਸਟਾਈਲ, ਵੱਖਰੀ ਪਹਿਚਾਣ, ਵੱਖਰੀ ਲੁੱਕ, ਵੱਖਰਾ ਫੈਸ਼ਨ। ਮੈਂ ਕਿਹਾ ਫਾਇਦੇ ਹੋਣੇ ਆ ਵੱਡੇ, ਥੋੜੇ ਜਿਹੇ ਪੈਸੇ ਖਰਚ ਕੇ ਲੈ ਜਾਓ। ਕੌਡੀਆਂ ਦੇ ਭਾਅ ਕੱਪੜਾ ਕਰਤਾ, ਕੌਡੀਆਂ ਦੇ ਭਾਅ। ਇੱਕੀ ਸਤੰਬਰ, ਇੱਕੀ ਸਤੰਬਰ ਤੱਕ ਯਾਦ ਰੱਖਿਓ, ਬਹੁਤ ਵੱਡੇ ਫਾਇਦੇ ਹੋਣੇ ਆ। ਫੋਟੋਆਂ ਵਾਲੇ, ਬੁਟੀਕਾਂ ਵਾਲੇ, ਮਾਡਰਨ ਵਾਲੇ ਪੀਸ ਵੀ ਅੱਧੇ ਰੇਟਾਂ 'ਚ ਕਰਤੇ ਆ। ਵੱਖਰਾ ਸਟਾਈਲ ਜੰਡਿਆਲਾ ਗੁਰੂ। ਸਲੋ ਜੀ, ਲੈ ਜਾਓ, ਵੱਡੀਆਂ ਆਫਰਾਂ ਲਾਤੀਆਂ, ਵੱਡੀਆਂ ਡੀਲਸ। ਇੱਕ ਵਾਰੀ ਫੇਰ ਦੱਸ ਦਿੰਦੇ ਆ, ਤੁਸੀਂ ਦੋ ਹਜ਼ਾਰ ਦਾ ਕੱਪੜਾ ਲਓ, ਆਹ ਪ੍ਰਿੰਟ ਸੂਟ ਦਵਾਂਗੇ ਸਿਰਫ ਦਸ ਰੁਪਏ ਦਾ। ਤੁਸੀਂ ਸਾਡੇ ਕੋਲ ਆ ਜਾਓ, ਆ ਕੇ ਤੁਸੀਂ ਸ਼ਾਪਿੰਗ ਕਰੋ, ਲੈ ਜਾਓ ਪੰਜ ਹਜ਼ਾਰ ਦਾ ਕੱਪੜਾ ਤੇ ਤੁਹਾਨੂੰ ਦਵਾਂਗੇ ਆਹ ਸੂਟ ਇੱਕ ਵੀਹ ਰੁਪਏ ਦਾ। ਜੇ ਤੁਸੀਂ ਆਉਂਦੇ ਹੋ, ਦਸ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਵਾਲਾ ਇੱਕ ਸੂਟ ਸਿਰਫ ਪੰਜਾਹ ਰੁਪਏ 'ਚ ਦਵਾਂਗੇ, ਪੰਜਾਹ ਰੁਪਏ 'ਚ। ਤੇ ਜੇ ਤੁਸੀਂ ਕਰ ਦੋ ਵੀਹ ਹਜ਼ਾਰ ਰੁਪਏ ਦੀ ਸ਼ਾਪਿੰਗ ਤੇ ਇਹ ਦੋ ਹਜ਼ਾਰ ਦੀ ਕੀਮਤ ਵਾਲਾ ਬਾਜ਼ਾਰ ਸੂਟ ਆ, ਪਰ ਤੁਹਾਨੂੰ ਅਸੀਂ ਦੇਣਾ ਸਿਰਫ ਸੌ ਰੁਪਏ 'ਚ। ਵੀਹ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਆਹ ਸੂਟ ਤੁਹਾਨੂੰ ਅਸੀਂ ਇੱਕ ਸਿਰਫ ਸੌ ਰੁਪਏ ਦੇ ਦੇਣਾ। ਛੇਤੀ ਆ ਜਾਓ, ਵੱਖਰਾ ਸਟਾਈਲ ਜੰਡਿਆਲਾ ਗੁਰੂ, ਜਿੱਥੇ ਵੱਡੇ ਫਾਇਦੇ ਹੁੰਦੇ ਆ। ਸੌ ਰੁਪਏ ਦਾ ਸੂਟ ਸ਼ੁਰੂ ਸਾਡੇ ਕੋਲ, ਢਾਈ ਸੌ, ਤਿੰਨ ਸੌ, ਪੰਜ ਸੌ ਲੈ ਕੇ ਭਾਵੇਂ ਦਸ ਹਜ਼ਾਰ ਤੱਕ ਲੈ ਲਓ। ਦੇਣ ਲੈਣ ਕਰਨਾ, ਆਪਣੇ ਲੈਣਾ, ਕਿਸੇ ਨੂੰ ਗਿਫਟ ਕਰਨੇ ਆ, ਵੱਡੇ ਫਾਇਦੇ, ਵੱਖਰਾ ਸਟਾਈਲ, ਵੱਖਰਾ ਫੈਸ਼ਨ, ਵੱਖਰੀ ਲੁੱਕ ਬਣਾ ਕੇ ਦਵਾਂਗੇ ਤੁਹਾਨੂੰ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਜੰਡਿਆਲਾ ਗੁਰੂ।